ਤੂੰ ਕੋ ਪੱਕੀ ਜੀ ਪੁੱਛ ਵੀ ਇੰਨੇ ਦੀ ਕਰਦੇ ਬਸ ਕੋਈ।
हाजी जी कैसे करना?
मोरी कट हुई है भैंस की पल्ले धन की।
मोरी कटी है फिर क्या फायदा?
देखिए।
बुब्बी तो आहो।
ਨਹੀਂ ਨਹੀਂ, ਸੱਟ ਸੁੱਟ ਹੈ ਨਹੀਂ, ਹੈ ਨਹੀਂ, ਹੈ ਨਹੀਂ, ਉਹ ਨਹੀਂ ਹੈਗਾ ਯਾਰ।
नहीं, वो रगड़ जी है जी, वैसे है, बुब्बी नहीं कटी।
तो करना।
वो कह रहा डेढ़ को अरे अभी
ਇਹਦਾ ਜੇ ਹੁਣ ਤਾਂ ਬੜਾ
ਜੇ ਤਾਂ ਗੱਲ ਕਰਦਾ ਮੈਂ ਤੈਨੂੰ ਬਾਹਲੀਆਂ ਗੱਲਾਂ ਨਹੀਂ।
ਬਰਬਾਦ ਹੀ ਹੈ ਤੁਹਾਡੇ ਖਾਤਰ।
ਲਾਉਣਾ ਦਾ ਬੱਚਾ ਲਾ ਲਓ।
ਲਾਈ ਜਾਂਦੇ ਐ ਨਹੀਂ ਗੱਲ।
ਸੁਣ, ਤੇਰਾ ਰਿਵਾਜ ਨਹੀਂ, ਤੇਰਾ ਕੁਛ ਨਹੀਂ, ਬਾਹਲੀਆਂ ਗੱਲਾਂ ਕਹਿਣ ਦੀ ਨਹੀਂ।
ਨਾ ਨਾ, ਹਵਾ ਨਾ।
ਹਾਜੀ ਜੀ ਤੁਸੀਂ ਵੀ ਚੁੱਪ ਕਰੋ।
ਪੱਕੇ ਬੰਦੇ ਹਾਜੀ ਸਾਹਿਬ, ਤੁਹਾਡੇ ਨਾਲ ਤਾਂ ਉਹੀ ਗੱਲ।
25 ਦੀ ਮੈਂ
ਨਹੀਂ, ਫੇਰ ਨਹੀਂ ਹੋਣੀ, ਫਿਰ ਨੁਕਸਾਨ ਕਰ।
ਫਿਰ ਵੱਧ ਫਿਰ ਲਾਉ।
ਉਰੇ ਆ ਫਿਰ, ਗੱਲ ਸੁਣੋ।
ਗੱਲ ਤਾਂ ਸੁਣ ਲੈ।
ਕਾਲੇ ਗੱਲ ਸੁਣੋ।
ਕੋਈ ਨਹੀਂ ਐ ਤਾਂ ਬੜਾ ਕਰ ਲਾਂ।
ਮੇਰੀ ਗੱਲ ਸੁਣੋ ਕਾਲੇ, ਬਾਹਲੀਆਂ ਗੱਲਾਂ ਤੁਸੀਂ ਵੀ ਨਾ।
मेरी बात तो सुनो मंगे।
ਕਰ ਲੈ, ਕਰ ਲੈ, ਕਰ ਲੈ।
ਲੈ ਯਾਰ, ਕੋਈ ਨਾ ਕੋਈ ਇੱਕ ਦੇਖ, ਤੇਰਾ ਸੌਦਾ ਕਰਨਾ ਹੈ, ਕਹਦੇ ਵੀ ਮੰਗਿਆ ਲੈ ਜਾ ਬਸ, ਬਾਹਲਾ ਨਾ ਹੋਊਗਾ।
ਮੈਂ ਤਾਂ ਲੈਣੀ।
ਮੈਂ ਤਾਂ ਦੱਸਿਆ ਯਾਰ ਮੰਗੇ ਗੁੰਜਾਇ ਤਾਂ ਹੁਣ ਤੁਹਾਨੂੰ ਕਹੀ ਨਹੀਂ, ਲੋਕਾਂ ਨੂੰ ਕਹੀ ਨਹੀਂ ਜਿਹੜੀ।
ਸ਼ਿੰਦੇ ਮੈਂ ਇਹਨੂੰ 25 ਕਹਿਤਾ ਯਾਰ, ਇਹ 40 ਨੂੰ ਕਹਿੰਦਾ।
ਡੇਢ ਕਿਹਾ ਸੀ ਮੈਂ, 40 ਦਾ ਲਾਉਣਾ ਤਾਂ ਬੱਚਾ ਲਾ ਲਓ, ਘੱਟ ਵੱਧ ਨਾ ਗਿਆ। ਉਹ ਤਾਂ ਮੇਰੇ ਵਿਕਦੀ ਆ, ਉਹ ਬੈਠੇ ਅੱਗੇ ਪੁੰਨਾ ਲੈਂਦੇ ਆ। ਮੈਂ ਹਨਾ ਬਈ ਯਾਰ।
ਉਹ ਚੱਲ ਤੂੰ ਬੰਦਾ ਕਬੰਦਾ ਦੇਖਿਆ ਕਰ
ਬਈ ਫਿਰ ਤੁਹਾਡੇ ਨਾਲ ਉਹ ਕਰੀ ਨਹੀਂ
ਇਹਨਾਂ ਨੂੰ ਦੇ ਹਾਜੀਆਂ ਨੂੰ ਮੈਂ ਯਾਰ ਤੇਰੇ ਪੱਕੇ ਗਾਹਕ
ਨਾ ਖਰਾਬ ਕਾਹਦੇ ਕਰਦੇ ਆਪਾਂ?
तुम मेरी बात समझो, इनकी बिक रही है, पैसे भी नगद सगद होना है मेरे पास।
ਪੈਸੇ ਤਾਂ ਕੋਈ ਨਹੀਂ, ਪੈਸੇ ਦੀ ਗੱਲ, ਪੈਸੇ
ਪੈਸਿਆਂ ਦੀ ਗੱਲ ਕਰਾਂਗੇ ਪਹਿਲਾਂ।
ਨਹੀਂ ਮੰਗੇ ਫਿਰ, ਪੈਸੇ ਘੱਟ ਆ ਨਾ, ਪੈਸਿਆਂ ਦੀ।
ਉਹ ਜਿਵੇਂ ਮੈਂ ਕਹਿੰਦਾ।
ਲੈ ਮੰਨ ਜਾ ਬੱਲੇ।
ਘੱਟ ਆ ਰੁਪਈਏ ਬਈ ਯਾਰ, ਦੇਖ ਲੈ ਵੀ ਅੱਗੇ ਕਿੰਨੇ ਪੈਸੇ ਤੁਹਾਡੇ ਨੂੰ ਵੱਧ ਆ ਰੁਪਈਏ।
ਚਲੋ।
ਹਾਂ, ਫਿਰ ਆਪਾਂ ਤਾਂ ਉੱਤੇ ਕਹਿੰਦੇ ਮੰਗੇ।
चलो रहने।
ਜਾਂ 27 ਦੀ ਕਰ।
ਨਹੀਂ, 1000 2000 ਨਹੀਂ ਮੰਗੇ, ਨਹੀਂ ਹੋਣੀ ਮੰਗੇ ਫਿਰ, ਇੰਨੇ ਦੀ ਨਹੀਂ ਹੁੰਦੀ, ਕੀ ਫਾਇਦਾ? ਤੈਨੂੰ ਕਹੇ ਤਾਂ ਉਹਨੇ ਦੇ ਲਾਓ।
ਸਪੀਕਰ ਤੇ ਬਾਤ ਨਹੀਂ ਹੈ।
ਫੇਰ ਕੀ ਹੋ ਗਿਆ?
ਡੈਂਗੇ।
ਨਹੀਂ, ਡੈਂਗੇ ਦੇ
ਨਹੀਂ ਹੋਣੀ।
ਮੈਂ ਤੈਨੂੰ ਦੱਸਿਆ, ਸਾਰਿਆਂ ਨੂੰ ਦੱਸ ਕੇ ਜੇ ਕੋਈ ਧਾਰਦਾ ਵੀ
ਹਾਂ ਵੀ ਖੁੱਲਾ ਵੀ ਦੱਸ ਕੇ ਸਾਰੀ ਗੱਲ ਆਪਾਂ
ਉਹਦਾ ਪਤਾ ਹੀ ਆ ਯਾਰ, ਇਹਦੇ ਚ ਗੱਲ ਕਿਹੜੀ।
ਜਿਹੜੀ ਗੱਲ ਆ ਗਈ ਐਵੇਂ ਮੂੰਹ ਤਾਂ ਤੈਨੂੰ ਪਤਾ, ਮੈਂ 170 80 ਵੀ ਹੈ।
ਹੋਰ ਕਿਸੇ ਨੂੰ ਗੱਲ ਕਹੀ ਨਹੀਂ ਇਹ ਵੀ ਜੇ 60 ਤੋਂ ਘੱਟ ਗਿਆ।
ਹਾਂਜੀ ਇਹਦਾ 170 ਹੈ ਜੀ।
ਦੇਖ ਲੈ।
ਆਇਆ ਸਾਨੂੰ ਜੇ ਸੁੱਧ ਗਈ ਨਹੀਂ, ਮੈਂ ਕਿਹਾ ਚੋ ਕੇ ਮੈਂ ਕਿਸੇ ਨੂੰ ਘਰੇ ਦੇ ਦਿਆਂ, ਸਾਡੇ ਹੋ ਜੂ ਮੈਂ।
ਦੁੱਧ ਮੈਂ ਥੱਲੇ ਚੰਗਾ।
ਹਾਂ, ਮੈਂ ਕਿਹਾ ਇੱਥੇ ਫੜਾਉਣ ਦਾ ਕੀ ਫਾਇਦਾ, ਇਹ ਇੰਨੀ ਭੈਣ ਚੋਦੀ ਟਾਈਮ ਤੇ ਹੋਊਗੀ, ਲੱਤ ਨਾਲ ਲੱਤ ਨਹੀਂ ਲੱਗਣੀ।
ਕਰ ਬੱਚਾ
ਛੱਡ ਦਿਆਂ।
ਨਹੀਂ ਮੰਗੇ।
ਕੱਲ ਮੰਨ ਜਾ, ਗੱਲ ਕਰ ਲਿਆ।
ਮੈਂ ਨਹੀਂ ਮੋੜਦਾ ਸੀਗਾ। ਨਹੀਂ, ਮੈਂ ਮੋੜਦਾ ਨਹੀਂ ਯਾਰ, ਨਹੀਂ ਮੋੜਦੇ ਇਸ ਕਸਮ ਦਵਾਲਾ ਤੈਨੂੰ ਮੰਗੇ ਯਾਰ, ਕਦੇ ਅੜੀ ਕਰੀ ਆ ਜੇ।
ਪੜਦਾ ਯਾਰ।
ਉਹ ਇਹਨਾਂ ਦੀ ਵੀ ਗੱਲ ਫੇਰ ਉਹ ਹੋਈ ਆ ਯਾਰ।
ਆਪਾਂ ਕਦੇ ਨਹੀਂ ਕਰਿਆ ਇਹੀ ਗੱਲ। ਮੈਂ ਤੂੰ ਤੜਕੇ ਆਖਿਆ ਵੀ ਮੈਂ ਕਿਹਾ ਕੋਈ ਨਹੀਂ, ਪਰ ਮੈਂ ਚੰਗੀ ਅੱਗੇ ਕਰਕੇ ਹੁੰਦਾ।
ਦੇਖ ਲੈ ਕੱਲ।
ਨਹੀਂ ਮੰਗੇ ਯਾਰ, ਮੋੜਦੇ ਨਹੀਂ ਤੁਹਾਨੂੰ।
ਨਹੀਂ ਮੈਂ ਘਰੇ ਚਵਾ ਕੇ ਦੇਵਾਂਗੇ ਕਿਸੇ ਨੂੰ, ਭੈਣ ਚੋ ਬਥੇਰੇ ਆ।
ਨਹੀਂ ਮੋੜਦੇ ਸੀਗੇ ਕਦੇ, ਅੱਗੇ ਮੋੜਿਆ ਤੁਹਾਨੂੰ ਜਾਊ ਮੈਂ ਮੂੰਹ ਪਿੱਛੇ ਤਾਂ ਕਦੇ ਗੱਲ ਹੀ।
ਪਰ ਖਰੀ ਆ, ਪੁੰਨੀ ਵੀ ਹੁੰਦੀ ਮੰਗੇ ਫੜਾ। ਕਿੰਨਾ ਕੁ ਫਰਕ ਆ?
ਫਰਕ ਆ।
ਇਹ ਜ਼ਿਆਦੇ ਆ। ਮੈਂ ਨੇੜੇ ਦਾ
ਆਏ ਕਹੇ ਵੀ ਮੰਗੇ ਇੰਨੇ ਦੀ
ਤੂੰ ਬੱਕਣੀ ਕਹਿਣੀ ਬਸ ਤੈਨੂੰ ਕਿੰਨੇ ਦੀ ਯਾਰ? 170 ਕਹਿ ਇਹਨੂੰ ਮੰਨਦਾ।
ਨਾ ਆਏ ਕਹਦੇ ਵੀ ਆਏ।
ਪੌਣੇ 20 ਕਿਲੋ ਦੁੱਧ ਵੀ ਦੇ ਦੇਣਾ ਮੰਗੇ, ਮੈਂ ਮੁਫਤ ਰੱਖ ਲਈ, ਰਿਸ਼ਤੇਦਾਰਾਂ ਦੀ ਮੈਂ ਆ।
ਕਹੋ ਫਿਰ ਗੱਲ ਕੀ ਹੈ?
ਉਹ ਖੜਾ ਕੱਟਾ ਸਾਲ ਭਰ ਦਾ ਉਹਦੇ ਮਗਰ ਉੱਥੇ ਛੱਡ ਚ ਪਰ ਵਾਲਾ ਵੀ।
ਯਾਰ ਰਿਖੀ ਨੂੰ ਖਿੱਚ ਥਾਂ।
ਵੀ ਸਭ ਨਾਲੇ
ਪੁੱਛਦਾ ਵੀ ਨਹੀਂ ਇਹਨੂੰ, ਕੁਛ ਆਖਿਆ ਵੀ ਨਾ।
ਲੈ ਗੱਲ ਇਹ ਆ, ਤੁਸੀਂ 80 ਮੰਗੀ ਜਾਓ, ਕੁਛ ਮੰਗੀ ਜਾਓ।
ਪੱਕੀ ਮੰਗੀ ਫਿਰ। ਨਾ ਐ ਤਾਂ ਹੋਣੀ ਨਹੀਂ।
ਫਿਰ ਕਿਵੇਂ ਹੁੰਦੀ ਹੈ?
ਮੈਂ ਤੈਨੂੰ ਕਹਿਦਾ ਰਿਖੀ ਨੂੰ ਖਿੱਚ ਥਣ ਬਸ, ਬੋਲਦਾ ਨਹੀਂ।
ਲਾਈ ਜਾਂਦੇ ਨੇੜੇ ਹੀ ਹੈਗਾ,
ਹਾਂ, ਲਾਈ ਜਾਂਦੇ ਤਾਂ ਤੈਨੂੰ ਲਿਆਇਆ ਸੱਦ ਕੇ, ਮੱਝ ਤੇਰੇ ਕੰਮ ਦੀ ਹੈ।
ਮੈਂ 20 ਕਿਲੋ ਦੇਵੇ ਤਾਂ ਜ਼ਿੰਮੇਵਾਰੀ ਆ।
ਕਿਵੇਂ ਹੋਣੀ ਨਹੀਂ ਫਿਰ ਤਾਂ ਮੈਂ ਹੁਣ ਮੈਂ ਇੱਕ ਬੰਦਾ ਬੈਠਾ ਮੈਥੋਂ ਤੇਥੋਂ ਵੱਧ ਲਾਈ ਜਾਂਦਾ, ਮੈਂ ਉਹਨੂੰ ਦੇ ਦੇਣਾ, ਮੈਂ ਕਿਹਾ ਤੈਨੂੰ ਦਵਾਉਣਾ ਲਿਆਈ ਕਰਕੇ। ਹਾਂ ਉਹ ਗਿੰਦੀ ਬੋਲੀ ਮੜਾ ਤਾਂ ਮੰਗੇ।
ਹਾਂ।
ਲੈ ਓਏ ਜਾ ਬਸ ਰਿਖੀ ਤੋਂ ਪੰਜ ਕਰ।
ਐਵੇਂ ਕੋਈ ਇਹਨੂੰ ਫੌੜਦੀ ਹੈ। ਮੈਂ ਕਿਹਾ ਯਾਰ ਡੈਂਗੇ ਖਮਸ ਡੈਂਗੇ ਦੀ।
ਮੱਝ ਚੰਗੀ ਆ ਕਿ ਨਹੀਂ? ਪਹਿਲਾਂ ਆ ਦਾ ਛਿੰਦਿਆ ਤੂੰ ਦੱਸ ਦੇ।
ਠੀਕ ਆ।
ਨਹੀਂ ਮੈਂ ਕਿਹਾ ਯਾਰ ਲੱਗੀ ਦੱਸ ਨੂੰ ਫੜੀ ਜਾਂਦਾ। ਮੈਂ ਇਹਨੂੰ ਤਾਂ ਲਿਆ ਵੀ ਚੱਲ ਮਾਲ ਲੈਂਦਾ ਮੇਰਾ, ਮੈਂ ਤਾਂ ਮੱਝ ਦਾ ਵੇਖ ਯਾਰ ਮੰਜਾ ਇਹਨਾਂ ਦਾ ਥੱਲੋਂ ਬੋਰਾ ਵੇਖੀ ਲਓ।
ਮੈਂ ਉੱਤੋਂ ਵਜਨ ਨਹੀਂ ਵੇਖਦਾ।
ਓਏ ਨਹੀਂ, ਮੱਝ ਥੱਲੋਂ ਵੀ ਬਣਾਊਗੀ ਭੈਣ ਚੋਦ ਦਾ 20 22 ਲੀਟਰ ਖੁੱਲੇ ਆ।
ਡੈਂਗੀ ਖੰਮਾ ਦੀ ਹੁਣ
ਨਹੀਂ ਨਹੀਂ ਉਹ ਫੜੀ ਜਾਂਦੇ।
ਮੰਨ ਲਾ।
ਕਰਤੀ ਜੀਤ ਬਸ।
ਨਹੀਂ ਨਹੀਂ।
ਮੰਗੇ ਗਾਲ ਦੁੱਧ ਵੀ ਤਾਂ 19 ਵੀ ਨਹੀਂ ਦਿੰਦੀ, ਮੈਂ ਰਿਸ਼ਤੇਦਾਰਾਂ ਦੀ ਮੈਂ ਆ।
ਉਹ ਮੈਂ ਹੁਣ ਤੈਨੂੰ ਕਹਿਣਾ
ਕਿੰਨੇ ਦੀ?
ਗੱਲ ਤੂੰ ਕਰ ਲੈ ਭਲਾ।
ਖਮਸ ਡੈਂਗੇ ਦੀ।
ਉਹ ਨੋ
ਨਹੀਂ ਹੋਣੀ, ਮੈਂ ਇਹਨੂੰ ਆਖਿਆ ਨਹੀਂ ਹੋਣੀ। ਆਪਦੀ
ਨੇੜੇ ਵੀ ਨਹੀਂ ਕੰਮ ਵਾਲੇ ਲਾਈ ਜਾਂਦੇ ਆ।
ਨਹੀਂ ਦੇਖ ਲੈ, ਤੇਰੀ ਮਰਜ਼ੀ ਹੈ।
ਬਈ ਘਰੇ ਉਹਨਾਂ ਨੂੰ ਵੱਧ ਲਾਈ ਜਾਂਦੇ 20 ਕਿਲੋ।
ਥੱਲੇ ਦਾ ਵੇਖ ਯਾਰ ਕੱਚੀ ਓ ਮੈਂ ਤੈਨੂੰ
ਜੇ 19 ਵੀ ਦੇਤਾ 100 ਦਾ ਨੋਟ ਵੀ ਨਾ ਨਹੀਂ, ਕੱਟਾ ਖੜਾ ਸਾਲ ਭਰ ਦਾ ਮਗਰ ਰਿਸ਼ਤੇਦਾਰਾਂ ਦੀ ਮੈਂ ਹੁਣ ਤਾਂ ਲੈ ਕੇ ਆਇਆ ਜੀ।
ਹਾਂ।
ਮੈਂ ਨਹੀਂ ਕੁਛ ਆਂਦਾ, ਮੈਨੂੰ ਹੁਣ ਜੀਤ ਨੇ ਕੀ ਪਤਾ ਕੀ ਕਹਤਾ।
ਲੈ ਜੀਤ।
ਕਹਿਤਾ ਬਸ ਇਹਨੂੰ, ਬਸ ਕਹਿਤਾ ਉਵੇਂ ਹੀ ਹੋਊ।
ਆਏ ਕਹਿ।
ਨਹੀਂ ਦੂਰ ਦੀ ਮੈਂ ਵੇਚਦੇ ਯਾਰ।
ਜਾ ਯਾਰ, ਇੱਕੋ ਹੀ ਵਾਰੀ ਕਹਿਣਾ ਕੁਛ ਹੋਵੇ ਆਹ ਤਾਂ ਹੈਗਾ ਹੈਗਾ ਚੱਕ ਫਿਰ ਆਈ।
ਡੇਢ ਦੀ ਕਹਿੰਦਾ।
ਮੈਂ ਹੁਣ ਤੇਰੀ ਖਾਤਰ ਭਲਾ ਲੜੀ ਜਾਏ ਨਾ ਲੜੀ ਜਾਏ, ਫੜਨੇ ਨਾ ਫੜ ਲੈ, ਨਹੀਂ ਚੁੱਪ ਕਰ ਜਾ।
ਲੈ ਤੂੰ ਵੀ ਬੋਲੀ ਜਾਈ ਹੁਣ ਜਿਵੇਂ ਮਰਜ਼ੀ ਰਵਾ ਦੀ।
ਓਏ ਨਹੀਂ ਹੋਣੀ, ਮੈਂ ਨਹੀਂ ਭਾਈ ਹੁਣ
ਕਿਆ ਕਹਿੰਦੀ?
ਨਹੀਂ ਹੋਣੀ ਨਹੀਂ ਬਾਬਾ।
ਉਹ ਜਾ
ਉਹ ਨਹੀਂ, ਉਹ ਘਰੇ ਵੱਧ ਲਾਉਂਦੇ।
ਇੱਕ ਗੱਲ ਤੈਨੂੰ ਮੈਂ
ਬਦਨਾਮੀ ਖੱਟਣ ਦਾ ਕੀ ਫਾਇਦਾ ਮੇਰੇ ਰਿਸ਼ਤੇਦਾਰਾਂ ਦਾ ਯਾਰ, ਘਰੇ ਵੱਧ ਲਾਉਂਦੇ ਸੀ ਉਹਨੂੰ ਰੁਪਈਏ।
ਮੰਨੀ ਦਾ ਹੁੰਦਾ।
ਜਾਓ ਜੀ ਜਾਓ ਜਾਓ।
ਕਹਿੰਦੀ ਮੰਨੀ ਦਾ ਹੁੰਦਾ।
ਬਾਬਾ ਤੈਨੂੰ ਤਾਂ ਮੁੜ ਕੇ ਰਾਜੀ ਕੋਈ ਕੋਈ ਨਹੀਂ, ਨਹੀਂ ਮੈਂ ਦੇ ਜਾਂਦਾ ਬਾਈ।
ਤੇਰੀ ਮਰਜ਼ੀ ਆ ਕਹਿੰਦੇ। ਹੈਂ? ਉਹ ਗਿੰਦੀ।
ਨਹੀਂ ਮੈਂ ਦੇ ਜਾਂਦਾ ਬਾਬਾ, ਮੈਂ ਤੁਹਾਨੂੰ ਯਾਰ ਮੁੜਦੇ ਨਹੀਂ।
ਜੋੜੇ ਦਾ ਨਹੀਂ ਪਤਾ ਮੈਨੂੰ ਕਿਵੇਂ ਕਰਿਆ ਇਹਨਾਂ ਨੇ। ਉਹ ਤਾਂ ਕੱਲੀ ਦਾ ਤਾਂ ਮੈਂ ਤੈਨੂੰ ਦੱਸਤਾ ਸੀ ਖਰੀ।
ਕੱਲੀ ਦਾ ਕੀ ਕਹਿੰਦਾ?
ਕੱਲੀ ਦਾ ਇਹਨਾਂ ਨੇ ਡੇਢ ਦਾ ਦੋ, ਤੂੰ ਦੱਸ ਦੇ ਕੀ ਆ।
ਉਹ ਯਾਰ ਕੋਈ ਉਹੋ ਜਿਹੇ ਹਿਸਾਬ ਐਂ ਕਹਿੰਦੇ ਵੀ ਉਹ ਐਂ ਕਰਦੇ, ਕੋਈ ਹਿਸਾਬ ਨਾ ਕਰਦੇ।
ਤੂੰ ਮੈਨੂੰ ਤਾਂ ਦੱਸੇਗਾ। ਤੇਰਾ ਵੀ ਪਤਾ ਲੱਗੇ। ਤੂੰ ਦੱਸ ਦੇ ਫਿਰ, ਮੈਨੂੰ ਤਾਂ ਪਤਾ ਲੱਗੂਗਾ ਫਿਰ ਮੈਂ।
ਆ ਗਿਆ ਵੱਡੀ ਉਮਰ ਵਾਲਾ। ਉਹ ਜਸ ਕਰ ਲੈ, ਉਹ ਕਰ ਲੈ ਜਸ।
ਉਹ ਜੋੜਾ ਪੁੱਛਦਾ ਉਹ।
ਇਹਦਾ ਕੀ ਮੁੱਲ ਕਰਿਆ?
ਹਾਂ, ਕੱਟੀ ਲੈ ਲੈ ਫੜ।
ਉਹ ਕੰਜਰ ਦਾ ਮੇਰੇ ਚ ਧਿਆਨ ਆ ਕਿੱਧਰ ਆ?
ਕੀ ਆਖਿਆ ਨੇ ਤੈਨੂੰ ਜੀਤ ਨੇ?
ਇਹਦਾ ਮੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਤੈਨੂੰ ਪੁੱਛਦਾ।
ਇਹਦਾ 130।
ਉਹਦਾ?
ਉਹਦਾ 170।
ਉਹਦਾ ਡੇਢ ਮੰਗਿਆ ਇਹਨਾਂ ਨੇ।
170 ਆਇਆ, ਡੇਢ ਕਹਿ ਤਾ।
ਨਹੀਂ, ਡੇਢ ਮੰਗਿਆ ਬਾਈ ਇਹਨਾਂ ਨੇ।
ਨਹੀਂ, 70 ਮੰਗਿਆ, ਪੁੱਛ ਜੀ ਤਾਂ।
ਮੁੰਡੇ ਨੂੰ ਵੀ ਪੁੱਛ ਲੈ।
ਕਿੰਨੇ ਮੰਗਿਆ?
ਉਹ ਪਰਲੀ ਦੇ ਕਿੰਨੇ ਮੰਗੇ?
ਮੈਂ ਤਾਂ ਉਹਦਾ 170 ਮੰਗਿਆ ਸੀਗਾ ਤੈਨੂੰ।
ਹੈ।
ਤੇ ਉਹਦਾ ਮੁੱਲ ਹੁਣ ਮੈਨੂੰ ਕੀ ਕਿਹਾ ਡੇਢ?
ਹੋਰ ਇਹਨੂੰ ਮੈਂ ਡੇਢ।
ਉਹਦਾ ਕਹਿ ਤਾਂ ਠੀਕ ਆ।
ਉਹ ਭਾਈ ਸਾਹਿਬ ਜਿਆਦਾ ਉਹ ਕਹਿੰਦਾ ਗੱਲ ਕਰ ਲੈ, ਮੈਂ ਹੁਣ ਤੂੰ ਦੱਸ ਕਿੱਧਰ ਨੂੰ ਜਾਵਾਂ?
मुरादाबाद दोराहे पे गए हैं आप? रामपुर दोराहे पे कभी?
ਹੈ।
कभी रामपुर दोराहा?
ਨਹੀਂ।
मुरादाबाद?
ਉਧਰ ਨਹੀਂ ਗਏ ਜੀ।
लग रहा देखे देखे हुए।
ਨਹੀਂ ਨਹੀਂ, ਇਹ ਨਹੀਂ ਗਏ।
ਹਾਂ।
ਇਹ ਕਿੰਨੇ ਦੀ ਕਰਦੇ ਆ ਇਕੱਠੀ?
ਕਿਹੜੀ?
ਕਿੰਨੇ ਦੀ ਕਰਦਾ?
ਤੂੰ ਮੰਗ ਮੰਗੇ ਯਾਰ।
ਲਾਸਟ ਆਏ ਕਹਿੰਦੇ ਵੀ ਮੰਗੇ।
ਮੈਂ ਤਾਂ ਤੈਨੂੰ ਵੇਚ।
ਤੂੰ ਮੈਨੂੰ ਐ ਜਸ ਕਰਨਾ ਆਏ ਤਾਂ ਕਹੇ ਵੀ ਮੰਗੇ ਐ ਕਰਦੇ ਨੂੰ ਆ ਕੱਟੀ।
ਤੂੰ ਮੰਗ, ਮੈਂ ਤੈਨੂੰ ਮੈਂ ਕਿਹੜੀ ਕਿਹੜੀ ਮੰਗਦੇ ਇਹਨੂੰ? ਹਾਂ ਤਾਂ ਹੈ ਹੀ। ਚੱਲ।
ਐ
ਨਹੀਂ ਹੁੰਦੀ ਆਪਦੀ ਵੀ ਨਹੀਂ।
ਕਿਵੇਂ?
ਕਹਿ ਤਾ ਫਿਰ ਮੈਂ, ਲੋਕਾਂ ਦੇ 40 ਮੰਗਦੇ, ਤੈਨੂੰ ਮੈਂ ਕਹਿ ਤਾ 15 ਕਿਲੋ ਦੁੱਧ ਆ ਹੁਣ ਮੈਂ ਥੱਲੇ।
ਪਰਲੀ?
ਪਾਲੀ ਤੈਨੂੰ ਮੈਂ ਕਹਿ ਤਾ, ਤੂੰ ਮੰਗ ਪੱਕੀ ਮੰਗ ਲੈ ਮੰਗੇ ਯਾਰ, ਤੂੰ ਕਿਹੜਾ ਕੋ ਉੱਪਰ ਜੋੜੇ ਲੈ ਜਾ।
ਦੀ ਇਹ ਕਰ ਦਿੰਦਾ।
ਨਹੀਂ ਹੋਣੀ।
ਫੇਰ ਕੋਈ ਗੱਲ ਭਰਾਵਾਂ ਵਾਂਗੂ ਕਹਿ ਦੇ।
ਬਾਹਲਾ ਟੀਕਾ ਭੈੜਾ ਲੱਗਦਾ।
ਸੁਣ, ਤੂੰ ਇਹਨਾਂ ਨੂੰ ਐਂ ਕਹਿ ਦੇ ਵੀ ਐਂ ਐਂ ਕਰਦੇ ਮੰਗੇ।
ਜੋੜੇ ਦਾ
ਹਾਂ।
ਆਹ 15 ਦੀ ਕਰ ਦਿਓ, 45 ਦੀ ਕਰ ਦਿਓ, 40 ਦੀ ਕਰ ਦਿਓ ਬਸ।
ਨਹੀਂ। ਉੱਚਾ।
32 ਦੀ ਗੱਲ ਲਈ 35 ਚ ਪੈ ਗਈ ਮੰਡੀ ਰਾਤ ਸਿੱਧੀ ਜਿਹੜਾ ਸੇਵਕ ਨਹੀਂ ਪੈਸੇ ਲਾਏ ਸੀ ਉਹ ਬੈਠਾ ਬਾਜ ਕਰਨ ਪੁੱਛ ਲੈ ਕਿੰਨੇ ਲਾਏ ਸੀ। 36 ਦੀ ਗੱਲ ਉੱਥੇ ਹੀ ਮੰਗਦੇ ਸੀ।
ਮੈਂ ਤੇਰੇ ਨਾਲ ਨਹੀਂ।
ਹਾਜੀ ਜੀ, ਓ ਹਾਜੀ ਜੀ ਕਿਲੋ
18 19 ਕਿਲੋ।
20 वाली 20 उसकी ले लो।
हाँ, 30 भी कह दिया, कह रहा मंगा मेरी 36 की है।
हाँ, महंगी हो जाएगी फिर यार।
सुनो, ये जुटिया कितने की है?
यार क्या झोटिया लाल लाल तो हो रही है।
नीचे से माल बढ़िया है। ये इसे कह रहा 1.5 को जी, इसे 1.70 को कह रहा था, इसे मैंने कह दिया 1.10 की दे दो,
क्या क्या दिया है ठीक है,
ठीक है। ये मांगी है 30 की, ये कह रहा 36 की मेरी अब दी है।
चलो वो देखो।
ਚਲੋ ਫਿਰ ਚਲੋ।
ਬਾਹਲੀਆਂ ਗੱਲਾਂ ਨਹੀਂ, ਕੋਈ ਗੱਲ ਜਾਇਜ਼ ਕਰਕੇ ਕੋਈ ਗੱਲ ਕਹਦੇ ਵੀ ਆਹ ਹੈ।
ਮੈਂ ਤੈਨੂੰ ਸੇਠਾਂ ਹੀ ਸਾਰਾ ਦੱਸਤਾ, ਉਹ ਬੈਠੇ ਇੱਥੇ ਘਰ ਪੁੱਛ ਲੈ, ਕੱਲ ਦੇ ਪਿੰਡ ਉੱਥੇ 36 ਲਾਉਂਦੇ ਸੀ, ਮੈਂ ਦੇ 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 ਸਾਨੂੰ। ਕੱਲ ਹੱਥ ਨੇ ਮੈਂ ਲਈ ਉਹਦੇ ਪਿੰਡ ਆ ਜੈ ਸਿੰਘ ਲਈ, ਇਹਦੇ ਥੱਲੇ 15 ਕਿਲੋ ਦੁੱਧ ਆ ਹੁਣ ਮੈਂ ਤੇ ਉਹ 19 ਕਿਲੋ ਦੀ ਓਟ ਤੇ ਮੈਂ ਦਿੱਤੀ ਉਹਨਾਂ ਨੇ। ਠੀਕ ਹੈ ਭੁੱਲ।
ਜੋੜਾ ਕਿੰਨੇ ਦਾ ਹੋ?
ਜੋੜਾ ਤੂੰ ਮੰਗ, ਮੈਂ ਤੈਨੂੰ ਉਹ ਗੱਲ ਨਹੀਂ ਮੰਨਦਾ, ਕਦੋਂ 70 ਤੜਕੇ ਇੱਕ 20 ਗੱਗੂ ਮੁੱਲ ਕਰ ਗਿਆ, ਕੀ ਫਾਇਦਾ ਉਹ ਗੱਲ ਦਾ?
ਢਾਈ ਦਾ ਹੋਊ ਜੋੜਾ ਫਿਰ ਤੇਰੇ ਹਿਸਾਬ ਨਾਲ ਤਾਂ।
ਨਹੀਂ ਹੁੰਦਾ।
ਅਰਵਾ ਦੀ ਉਹ ਕਹਿਣਾ, 10 ਦੀ ਇਹ ਕਹਿਣਾ।
10 ਦੀ ਕਦੋਂ ਕਹਿੰਦਾ, 20 ਦੀ ਕਿਹਾ ਸੀ ਉਹ ਤੈਨੂੰ ਡੂਢ ਦੀ ਕਿਹਾ ਸੀ।
15 ਫੇਰ ਤੂੰ ਕਿਹਾ 10। ਮੈਂ ਉਵੇਂ ਨਹੀਂ, ਤੂੰ ਪੂਰੀ ਗੱਲ ਮੇਰੀ ਨਹੀਂ ਸਮਝਿਆ, ਮੈਂ ਤਾਂ ਤੇਰਾ ਜੋੜ ਜੋੜ ਲਾ ਕੇ ਦੱਸਿਆ। ਢਾਈ ਦਾ ਕਹਿਣਾ ਤੂੰ ਜੋੜਾ ਤੇਰੇ ਹਿਸਾਬ ਨਾਲ, ਅਰਵਾ ਦੀ ਉਹ ਕਹਿ ਕੇ
ਇੱਕ ਦਾ ਦਿਆ ਕਹਿੰਦਾ।
ਇੱਕ ਦਾ ਦੀ।
ਡੇਢ ਦੀ ਗਿਆ ਹੋ, ਢਾਈ ਦੀ ਗਿਆ, ਡੇਢ ਦੀ ਹੋ ਗਿਆ, 20 ਦੀ ਆ ਗਿਆ।
ਤੇਰੇ ਮਗਰ ਲਾ ਲਾ ਅੱਗੇ ਵੀ ਕਿਹਾ ਫਿਰ 270 ਬਣਿਆ।
ਜਸ ਕਰਨੇ ਦੀ ਮੈਂ ਇਸ ਤੇ ਖੜਾ ਚੱਲਦਾ।
ਕਿੰਨੇ ਕਿੰਨੇ ਕਹਿੰਦਾ?
ਮੰਗੇ ਦੀਆਂ ਮੰਗੇ ਜਾਏ।
ਦੱਸ।
ਤੂੰ ਆਪ ਪੱਕੀਆਂ ਮੰਗ ਵੇਚ।
ਦੱਸ ਦੇ ਯਾਰ। ਨਹੀਂ।
ਮੁੱਲ ਤਾਂ ਦੋ ਕਰੀ ਜਾਂਦੇ ਆ।
ਇਹ ਮੁੱਲ ਨੂੰ ਆਪਦੇ ਨੂੰ ਉਹ ਕਰੀ।
ਹਾਂਜੀ 19।
ਲੈ ਜਾਂਦਾ ਤੂੰ ਮੱਝਾਂ ਆਪਾਂ ਲੈ ਨਾਲ ਲੈ, ਪਰ ਮੱਝ ਜੇ 20 ਲੀਟਰ ਤੋਂ ਘੁੱਦੇ ਦੀ ਮੱਝ ਆ, 20 ਲੀਟਰ ਤੋਂ ਨਾ ਘਟੀ ਤਾਂ ਵੱਧ ਹੋਊਗੀ।
40 40 ਹੁਣ ਥੋੜਾ ਜੀਤ ਇਹ ਦੱਸ।
ਇੱਥੇ ਹੋਣੀ ਹੈ। ਨਹੀਂ ਮੱਝ ਵੇਖ ਕੇ ਪੈਸੇ ਲਾ ਮੰਗਿਆ ਤੂੰ ਵੀ ਆਖਦੇ ਫਿਰ ਤੈਨੂੰ ਮੈਂ ਤੈਨੂੰ ਮਾਣ ਕਰਕੇ ਦਵਾਉਣਾ ਮੱਝ ਕਸਮ, ਉਹ ਤਾਂ ਵੱਧ ਖੜਾ। ਮੱਝ ਤਾਂ ਵੇਲਾ ਯਾਰ ਕਿੱਥੇ ਆ, ਪਿੱਠ ਪਈ ਯਾਰ।
ਓਏ ਇੱਕ ਨਾਲ ਤਾਂ ਨਵੇੜਦਾ ਵੀਡੀਓ। ਹੋਰ ਕੀ ਗੱਲ, ਹੋਰ ਕੀ ਗੱਲ?
ਮੈਂ ਤਾਂ ਗੱਲ ਸੁਣ, ਤੇਰੇ ਬਿਨਾਂ ਪੁੱਛੇ ਉਹਨੂੰ ਐਂ ਕਹਿੰਦਾ ਮੈਂ ਜੇ ਸਾਡੇ ਦੀ ਹੁੰਦੀ ਹੋਈ ਤਾਂ ਕਰਦਾ ਨਾ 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 ਵੇਖੀ ਬਾਜ ਕੱਢ ਦੇ ਆਂਦਾ ਤੇਰਾ ਹੀ ਮੂੰਹ ਰੱਖਤਾ ਆਦਾ ਮੇਰੀ ਸਮਝ ਉਹਨੇ ਵਿਚਾਰੇ ਨੇ ਮੇਰੇ ਕੋਲ ਵਾਲੇ ਨਾਲ ਵੇਚ ਦੇ। ਆਇਆ 2 ਮਿੰਟ ਇਹਦਾ ਸੌਦਾ ਕਰਾ।
ਜੀ ਤਾਂ ਹੁਣ ਤਾਂ ਨੇੜੇ ਲੱਗ ਗਈ ਗੱਲ।
ਉੱਥੇ ਓਏ ਆ ਜਾ
ਆ ਉਰੇ।
ਉੱਥੇ ਹੁੰਦੀ ਆ, ਉਹਦਾ ਤਾਂ ਖੜਾ ਉਹ।
ਜਿਹੜੀ ਗੱਲ ਕਹਿਤੀ ਤੈਨੂੰ ਜਾਂ ਸਾਡੇ ਲਵਾ ਦੇ, ਸਾਡੇ ਲਵਾ।
ਉਹ ਯਾਰ ਸਾਡੇ ਰਵਾ ਨੂੰ ਨਹੀਂ ਨਹੀਂ।
ਦੇਖ ਲੈ ਪੈਸਾ ਪਾਣੀ ਪਾ।
ਜਿੰਨੀ ਗੱਲ ਇੱਕ ਆ।
ਗੱਲ ਸੁਣ ਯਾਰ, ਐਂ ਹੋਊਗੀ ਜੇ ਹੋਈ ਤਾਂ ਇਹਦਾ ਤਾਂ ਹੀ ਖੜਾ ਉਸ ਤੋਂ ਮੈਨੂੰ ਪਤਾ ਐ ਆਖੇ ਦਾ ਉਹ ਮੈਂ ਕਹਿ ਮੈਂ ਉਹਨੂੰ ਮੈਂ ਤੈਨੂੰ ਕਹਤਾ ਵੀ ਐ ਐ ਆਹ ਤੇ ਐਂ ਕਹਿ ਦੂੰਗਾ ਕਿੱਥੇ ਛੱਡ ਦੇਣਾ ਖਾ ਫੜ ਲਾ।
ਇਹਦਾ ਮਗਰਲੇ ਗਾਂਜਾਂ ਦਾ ਕੰਮ ਕਰਦੇ ਆ ਮੇਰੇ ਸਹੁਰੇ।
ਤੂੰ ਵੀ ਮੰਨ ਲਿਆ ਕਰ।
ਮੇਰੀ ਹੁੰਦੀ ਮੈਂ ਤੈਨੂੰ ਫੜਾ ਦਿੰਦਾ।
ਦੇ ਪਰ ਵਾਲੇ ਦਾ।
ਯਾਰ ਮੈਨੂੰ ਮੱਝ ਨਹੀਂ ਦਿੰਦੀ, ਮੈਂ ਪਹਿਲਾਂ ਐਂ ਤਾਂ ਮੇਰੀ ਮੰਨੀ
ਮੈਂ ਤਾਂ ਲਿਆ ਕੇ ਬਿਮਾਰ ਸੀ, ਮੈਂ ਤਾਂ ਆਉਂਦਾ ਨਹੀਂ ਸੀ।
ਸੂਈ ਮੱਝ ਹੁੰਦੀ ਭੈਣ ਅੱਖਾਂ ਮਚਾ ਦੂਗੀ। ਹਾਂ।
ਨਾ 15 ਕੋ ਹਾਜੀ ਸਾਹਿਬ ਦੇਊਗੀ।
तुझसे कोई कहेंगे कोई, हम तो लेगा तो लेगा।
ਖਿੱਚ ਲਾ ਸਾਨੂੰ ਮੈਂ ਚੰਗਾ ਰਹੇਗਾ ਤੇਰੇ ਹੱਥੋਂ ਅੱਜ ਲੈਟਰੀ ਆਉਂਦੀ ਆ ਇਹਦੇ।
ਜਾਂ 3000 ਛੋੜ।
ਨਹੀਂ ਨਹੀਂ ਫੇਰ ਨਹੀਂ ਮੰਗੇ।
ਉਹ ਗਿੰਦੀ ਨਾ ਭੱਜੋ, ਤੂੰ ਨਾ ਭੱਜ, ਮੂਹਰੇ ਨਾ ਭੱਜ।
ਮੈਂ ਤੇਰੇ ਨਾਲ ਗੱਲ ਕਰੀ, ਮੈਨੂੰ ਤਾਂ ਪਤਾ ਹੀ ਨਹੀਂ ਵੀ ਨੰਬਰਦਾਰ ਨੇ ਕੀ ਕਹਿਤਾ। ਉਹ ਨਹੀਂ ਮੈਂ ਥਾਣ।
ਆਓ ਜੀ ਹਾਜੀ ਜੀ।
ਨਹੀਂ ਨਹੀਂ ਉਹ ਮੈਂ ਦੇ ਦੇਣਾ।
ਓ ਹਾਜੀ ਜੀ ਆ ਫਰੋਜ।
ਉਹ ਨਹੀਂ ਥਾਣ ਖਿੱਚ ਲਈ। ਉਹ ਖੜਦਾ ਜਾ।
ਗੱਲ ਸੁਣ ਲਾ, 2000 ਛੋੜ ਆ ਬੜਾ ਬੋਲਣ ਦੀ।
ਉਹ ਨਹੀਂ ਹੋਣੀ। ਨਹੀਂ ਨਹੀਂ, ਛੋੜ ਕਰੂਗਾ ਉਹਦੀ ਮਰਜ਼ੀ, ਮੇਰੀ ਹੁੰਦੀ ਮੈਂ ਤੈਨੂੰ ਦੋ ਮਰਜ਼ੀ।
ਉਹ ਛੋਬੜੀ ਕਹਿੰਦੇ ਹੁਣ ਇਹਦੇ
ਹੁਣ ਜੇ ਤਾਂ ਹੁਣ ਉਹੀ ਗੱਲ ਕਰੀ ਜਾਣੀ ਹੈ।
ਗੱਲ ਸੁਣ, ਹੋ ਗਈ ਖਿੱਚਲਾ ਜਿਵੇਂ ਮਰਜ਼ੀ ਕਰੀ।
ਛੋੜ 2000 ਕੋਈ।
ਆ ਵੀ ਉਰੇ।
ਫੇਰ ਨਹੀਂ ਮੈਂ
ਛੋੜ ਕਰੂਗਾ ਉਹਦੀ ਮਰਜ਼ੀ।
ਉਹ ਖਿੱਚ ਲਾ।
ਜੇ ਪਤਾ 100 ਨੰਬਰ ਆਊਗਾ ਬਸ ਪੁੱਤ ਓਏ।
ਕਰਨਾ ਪੀੜੀ ਕਰ ਲਗਾ ਆ ਲੋੜੀ ਨਹੀਂ ਹਲਦੀ ਨਹੀਂ ਇਹਨੂੰ ਤੂੰ ਤਾਂ ਆਉਂਦੀ ਆ ਜੇ।
ਬਸ ਪੁੱਤ ਬਸ।
ਬੱਚਾ ਆਇਆ ਭੈਣ ਦਾ ਪੈਰ।
100 ਨੰਬਰ ਆ ਯਾਰ।
ਹੋਣੀ ਰਹਿੰਦੀ ਹੀ ਪਛਾਣ।
ਹਜ਼ਾਰ ਦਲਾ।
ਮੈਂ ਚੰਗਿਆ ਕਰ ਆਏ ਹੱਜ ਸਾਹਿਬ ਬਣ ਕੇ
ਇਹ ਤਾਂ ਚਿੱਚੜ ਕਰਕੇ ਆ ਜਾਲੀ ਜੁਲੀ
ਬਣ ਕੇ ਹੋਊਗੀ।
ਦਿੰਦੀ ਹੈ ਪੂਰਾ 20 ਕਿਲੋ ਦਿੰਦੀ ਹੈ, ਪੌਣੇ 20 ਵੀ ਦਿੰਦੀ ਹੈ।
ਹਾਂ ਆਹ ਗੱਲ ਆ ਤਾਂ।
ਪੈਸੇ ਤਾਂ ਖੋਲ ਨਹੀਂ।